ਹਾਂਜੀ ਮਿੱਤਰੋ, ਕੀ ਹਾਲ ਸਾਰੇ ਭਰਾਵਾਂ ਦਾ, ਘਰ ਪਰਿਵਾਰ ਜਾਣ ਸਾਰੇ ਮੇਰਾ ਸੈੱਟ ਨੇ ਤੇ ਕਰਤੀ ਜੀ ਵਲੌਗ ਦੀ ਸਟਾਰਟਿੰਗ। ਗਿਆਰਾਂ ਕੁ ਵੱਜ ਗਿਆ ਤੇ ਵੱਡੀਆਂ ਕਬੂਤਰੀਆਂ ਮਿੱਤਰੋ ਕੱਢ ਲਈਆਂ ਆਪਾਂ ਬਾਹਰ ਤੇ ਖੁੱਡਾ ਕਰਤਾ ਇਹ ਖਾਲੀ। ਤੇ ਇਹ ਬਈ ਤਾਂ ਖੁੱਡਾ ਖਾਲੀ ਕੀਤਾ ਕਿਉਂਕਿ ਆਪਾਂ ਇਹ ਕਰਨਾ ਸਾਫ। ਲਓ ਜੀ, ਕੁਛ ਨਹੀਂ ਰਹਿ ਗਿਆ, ਇੱਕ ਬੱਚਾ ਰਹਿ ਗਿਆ ਨੀਲਾ ਆ ਰਿਹਾ, ਤੇ ਇਹ ਆਪਾਂ ਚੱਕ ਕੇ ਬਾਹਰ ਕੱਢ ਲੈਨੇ ਆ, ਕੱਢ ਹੀ ਲਿਆਉਣੇ ਹਨਾ। ਇਹ ਕਰਨਾ ਸਾਫ ਹੁਣ ਖੁੱਡਾ। ਕਿਵੇਂ ਆ? ਠੀਕ ਆ, ਕੁੰਗੜਿਆ ਬੈਠਾ ਸੇਕ ਧੁੱਪ। ਹੋ ਗਿਆ ਖੁੱਡਾ ਖਾਲੀ ਇਹਦਾ ਜੀ। ਤੇ ਇੱਧਰ ਆਪਾਂ ਕਬੂਤਰਾਂ ਨੂੰ ਸਰੋਂ ਹੀ ਪਾਤੀ ਸੀਗੀ, ਆ ਚੁਗੀ ਜਾਂਦੇ ਆ। ਇਹਨੇ ਇਕੱਠੇ ਜਿਹੇ ਹੋ ਕੇ ਬਹਿੰਦੇ ਸੀਗੇ, ਖਣੀ ਖੁੱਡਾ ਸਾਫ਼ ਕੀਤਾ ਤਾਂ ਕਰਕੇ। ਤੇ ਇੱਕ ਕਬੂਤਰ ਨਾਲ ਢਿੱਲਾ ਲੱਗਾ ਮੈਨੂੰ, ਉਹ ਆਪਾਂ ਪਾਸੇ ਤਾੜਿਆ ਪਿਆ, ਉਹ ਬਾਹਰ ਛੱਡ ਲਿਆ, ਉਹਨੂੰ ਦਵਾਈ ਬੂਟੀ ਦੇਵਾਂਗੇ। ਕੁੰਕਾ ਕੁੰਗੜ ਕੇ ਜੇ ਬੈਠਾ ਸੀਗਾ ਇਹ, ਮੈਂ ਬਾਹਰ ਹੀ ਕੱਢ ਰਹੀ ਚੱਲ ਇਹਨੂੰ। ਆ ਰਿਹਾ, ਕੋਈ ਨਾ ਦਿੰਨੇ ਦਵਾਈ ਬੂਟੀ, ਸਹੀ ਹੋ ਜਾਣੇ ਇਹਨੇ। ਦੂਜੇ ਕਬੂਤਰ ਥੋੜ੍ਹੇ ਭੁੱਖੇ ਸੀਗੇ ਤੇ ਬਾਏ ਬੂਰਿਆ ਤਾਂ ਖਾਂਦੇ ਨੀਗੇ, ਮਨ ਝਾਕਿਆ ਪਿਆ ਉਹਨਾਂ ਦਾ, ਮਾੜਾ ਮੱਕੀ ਖਾਂਦੇ ਆ ਨਾ। ਤੇ ਸਰ੍ਹੋਂ ਪਾਈ ਹੁਣ ਆਪਾਂ ਨੂੰ, ਸਰ੍ਹੋਂ ਛਕਦੇ ਆ। ਤੇ ਬਾ ਆਪਾਂ ਮਾਸਕ ਲਾ ਕੇ ਤੇ ਖੁੱਡਾ ਕਰਨੇ ਸਾਫ, ਮਾਸਕ ਆਪਣੀ ਜੇਬ 'ਚ ਆ ਹਨਾ। ਇਹ ਜਾਲੀ ਲੈਣੀ ਆਪਾਂ ਮਾਸਕ। ਚਲੋ ਜੀ, ਬਣ ਗਏ ਡਾਕਟਰ। ਕਰ ਦਿੰਨੇ ਸਾਫ ਹੁਣ ਖੁੱਡੇ ਆਪਾਂ। ਆਹ ਕਬੂਤਰ ਪਤਾ ਨਹੀਂ ਕਿਹਦੇ ਫਿਰਦੇ, ਇੱਕ ਵਿੱਚ ਆਇਆ ਫਿਰਦਾ ਚਿੱਟਾ, ਪਤਾ ਨਹੀਂ ਕਿਹਦਾ। ਪਹਿਲਾਂ ਪੰਜ ਸੀਗੇ ਤੇ ਛੇ ਹੋ ਗਏ ਹੁਣ, ਤਿੰਨ ਉੱਡੇ ਫਿਰਦੇ, ਤਿੰਨ ਬੈਠੇ ਹੋਣਗੇ ਕੋਠੀ ਤੇ। ਅੱਜ ਚਾਹ ਪੀਣੀ ਹੈ ਤਾਂ ਮਾਸਕ ਤਾਂ ਫੇਰ ਲਾਉਣਾ ਪੈਣਾ ਆਪਾਂ ਨੂੰ। ਚਾਹ ਪੀ ਗਏ ਤੇ ਫੇਰ ਹੀ ਕਰਦੇ ਖੁੱਡਾ ਸਾਫ। ਪੀ ਕੇ ਚਾਹ ਮਿੱਤਰੋ, ਗੋਲਾ ਗਏਗਾ। ਇੱਕ ਖੁੱਡਾ ਦਾ ਨੀਟ ਐਂਡ ਕਲੀਨ ਕਰਤਾ ਜੀ ਆਪਾਂ ਪੂਰਾ, ਕਰੋ ਚੈੱਕ, ਬਣ ਗਈ ਗੱਲ। ਮਿੱਟੀ ਮੁੱਟੀ ਖਿਲਾਰਤੀ ਆਪਾਂ। ਬੇਬੀ ਪੀਜਨ ਤੇ ਕੋਬਰੇ ਹਰੀ ਆਹ ਰਹਿ ਗਿਆ ਜੀ, ਆਹ ਵੀ ਕਰਦੇ ਆ। ਤੇ ਇੱਕ ਜਮਾ ਪਰਲਾ, ਇੱਕ ਆ ਰਹਿ ਗਿਆ, ਦੋ ਰਹਿ ਗਏ, ਆਹ ਤੀਜਾ, ਤਿੰਨ ਰਹਿ ਗਏ। ਬਣ ਗਈ ਗੱਲ ਨਾ ਜਮਾਂ ਹੀ, ਸਹੀ ਲੱਗ ਗਿਆ। ਕਰ ਦਈਏ ਮਿੱਤਰੋ ਆਹ ਵੀ ਖੁੱਡਾ ਸਾਫ਼। ਲਓ ਜੀ, ਆਪਾਂ ਖੇਤ ਵੀ ਗੇੜਾ ਮਾਰਨ ਦਾ ਸੀਗਾ ਤੇ ਮਿੱਟੀ ਰਹਿ ਗਈ ਆਹ ਵਾਲੇ ਖੁੱਡੇ ਪਾਉਣ ਵਾਲੀ, ਤੇ ਆਹ ਵਾਲੇ ਖੁੱਡੇ 'ਚ ਆਪਾਂ ਮਿੱਟੀ ਵੀ ਪਾ ਦਿੰਦੇ ਆ। ਕਟਾਣੂ ਹੀ ਕਿੰਨੇ ਫਿਰਦੇ। ਆਹ ਵਾਲੇ ਖੁੱਡੇ ਮਿੱਟੀ ਰਹਿ ਗਈ, ਆਹ ਵੀ ਖੁੱਡਾ ਸਾਫ਼ ਕਰਤਾ ਬਈ ਆਪਾਂ। ਤੇ ਇੱਧਰ ਤਾਂ ਆਪਾਂ ਮਿੱਟੀ ਪਾਤੀ ਸੀਗੀ, ਆ ਵੀ ਇੱਧਰ ਪਾਤੀ ਸੀ ਕਬੂਤਰਾਂ ਨੂੰ ਮਿੱਟੀ ਆਪਾਂ। ਤੇ ਆਹ ਲਾ ਦਈਏ ਆਪਾਂ ਥੱਲੇ। ਤੇ ਕਬੂਤਰੀਆਂ ਕਬਾਤਰੀਆਂ ਤਾੜਦੇ ਆ ਆਪਾਂ, ਬਾਹਰ ਪਾਈਆਂ ਹੋਈਆਂ ਇਹ ਕਬੂਤਰੀਆਂ। ਤੇ ਇੱਕ ਮੁੰਡੇ ਦਾ ਗੁੱਡਾ ਆ ਗਿਆ, ਛਤਰੀ ਚੜ ਗਿਆ ਇੱਥੇ ਆਪਣੀ 'ਚ। ਮੈਂ ਤਾਂ ਗਿਆ ਹੋਇਆ ਸੀ ਖੇਤ ਤੇ ਮੁੰਡੇ ਘਰੇ ਲੈਣ ਆਏ ਸੀਗੇ, ਘਰਦਿਆਂ ਨੇ ਤਾਂ ਨਹੀਂ ਆਉਣ ਦਿੱਤਾ। ਤੇ ਮੁੰਡੇ ਵੀ ਇੱਥੇ ਫਿਰਦੇ ਆ, ਗੁੱਡਾ ਆ ਸਿੱਧੂ ਮੂਸੇ ਵਾਲੇ ਦਾ, ਇਹ ਸ਼ੋਰੇ ਫਿਰਦੇ ਆ, ਡੋਰ ਇਕੱਠੀ ਕਰਦੇ ਆ। ਲੈ ਜਾਓ, ਆਇਓ। ਆ ਇੱਧਰ ਹੀ ਸਿੱਟ ਦਿੰਦਾ ਮੈਂ, ਚੱਕ ਲਓਗੇ? ਐ ਨਹੀਂ ਆਣਾ? ਚਲ ਆ ਜਾ ਫਿਰ ਇੱਧਰ ਦੀ। ਹਾਂ, ਹੈਲੋ ਕਰਦੇ ਵਿੱਚ ਫਿਰ। ਆ ਜਾ, ਲੈ ਆ। ਹਾਂ, ਆ ਜਾ, ਆ ਜਾ। ਕਿਹਦਾ ਇਹ ਪਹਿਲਾਂ ਦੱਸ, ਪਹਿਲਾਂ ਦੱਸ ਕਿਹਦਾ ਇਹ ਹੈ? ਸਹੀ ਦੱਸ ਕਿਹਦਾ ਇਹ?
ਪਤਾ ਨਹੀਂ ਯਾਰ, ਮੈਂ ਤਾਂ ਲੁੱਟਿਆ।
ਲੁੱਟਣਾ ਹੈ ਤੂੰ ਵੀ? ਹਾਂ, ਡੋਰ ਸੀ ਇਹਦੇ ਨਾਲ? ਆਹ ਤਾਂ ਡੋਰ ਹੀ ਹੈ ਨਹੀਂ ਇਹਦੇ ਨਾਲ ਤਾਂ।
ਹਾਂ। ਫਿਰ ਪਤਾ ਨਹੀਂ ਆਵੇ ਹਰੀ ਜੀ ਆਈ, ਆਵੇ ਆਈ ਆ।
ਠੀਕ ਆ, ਡੋਰ ਵੀ ਲੇਟ ਲਈ।
ਹੂੰ।
ਠੀਕ ਹੈ, ਕਿੰਨੇ ਲੁੱਟ ਲੈਣੇ ਆ ਫਿਰ ਦਿਹਾੜੀ ਦੇ? ਲੈ ਜਾ ਪਤੰਗ ਤਾਂ। ਕਿੰਨੇ ਲੁੱਟ ਲੈਣੀ ਦਿਹਾੜੀ ਦੇ? ਇੱਧਰ ਵੇਖ ਪਹਿਲਾਂ, ਕਿੰਨੇ ਲੁੱਟ ਲੈਣੀ ਦਿਹਾੜੀ ਦੇ?
ਲਿਆੜੀ ਦੇ ਯਾਰ, ਇੱਕ ਵੀ ਨਹੀਂ ਲੁੱਟਾ ਅੱਜ ਤਾਂ ਮੈਂ ਤਾਂ ਆਪ।
ਆ ਸਕੂਲੋਂ ਆਇਆ ਨਾ, ਸਕੂਲੋਂ ਆ ਕੇ ਤੇ ਇੱਧਰ ਆ ਗਿਆ।
ਹਾਂ। ਉਹ ਮੈਂ ਤਾਂ ਆਪ ਇਹ ਹੁਣ ਨਹੀਂ ਲੁੱਟਣੇ ਤਾਂ ਅਸੀਂ ਕ੍ਰਿਕਟ ਖੇਡਣ ਜਾਂਦੇ ਨੇ।
ਠੀਕ ਹੈ, ਸ਼ਰੀ ਚੜ੍ਹ ਕੇ ਹੀ ਆ ਗਏ ਇਹ।
ਹਾਂ, ਮੰਡੀ ਜਾਂਦੇ ਨੇ ਖੇਡਣ ਅੱਜ ਮੇਰੇ ਉੱਥੇ ਨਾ ਅੱਧੇ ਉਹ ਸ਼ਾਮ ਨੂੰ ਖੇਡਣਗੇ ਹੁਣ।
ਠੀਕ ਹੈ, ਕਰਦੇ ਫਿਰ ਬਾਏ ਕਰਦੇ ਵਲੌਗ ਚ। ਆਹ ਮੁੰਡਾ ਆਵਾਜ਼ਾਂ ਮਾਰੇਗਾ, ਛੇਤੀ ਆ ਜਾ। ਕਰਦੇ ਬਾਏ ਤੂੰ ਵੀ ਵਲੌਗ ਚ। ਐਂ ਕਰਦੇ।
ਆਏ ਕਰਦੇ ਹੋ।
ਬਸ ਠੀਕ ਆ, ਖੁਸ਼ ਆ?
ਓਕੇ ਓਕੇ।
ਖੁਸ਼ ਆ? ਗਏ ਜੀ ਮੁੰਡੇ, ਖੁਸ਼ ਹੋ ਗਏ। ਕਹਿੰਦਾ ਬਈ ਇੱਥੇ ਆ ਇਹਨੇ ਕੱਟਿਆ ਹੋਣਾ ਫਿਰਦਾ ਇੱਕ ਪਤੰਗ ਜਿਹਾ।
ਕਹਿੰਦਾ ਬਈ ਯਾਰ ਗੁੱਡਾ ਆ ਗਿਆ, ਗੁੱਡਾ ਦੇ ਦੇ। ਮੈਂ ਕਿਹਾ ਚੱਲ ਕੋਈ ਨਾ ਲੈ ਜਾਓ ਯਾਰ, ਆਜੋ। ਪਹਿਲਾਂ ਬਈ ਬਹੁਤ ਲੁੱਟਦੇ ਰਹੇ ਆਪਾਂ ਵੀ, ਮੈਂ ਵੀ ਬਹੁਤ ਲੁੱਟਦਾ ਰਿਹਾ ਯਾਰ। ਨਿੱਕਾ ਹੁੰਦਾ ਮੈਂ ਵਾਹਣਾ ਭੱਜੇ ਭੁੱਜੇ ਫਿਰਨਾ ਪਤੰਗਾਂ ਮਗਰ ਹੀ। ਹੁਣ ਤਾਂ ਸੂਹ ਸਾਹ ਆ ਗਈ। ਬਸ ਮਿੱਟੀ ਲੈ ਕੇ ਆਉਣੇ ਬਈ ਅੱਜ ਆਪਾਂ, ਬਾਲਟੀ ਥੱਲੇ ਆ ਤੇ ਮਿੱਟੀ ਪਾਈ ਕੇ ਚਾਰ ਨੰਬਰ 'ਚ ਤੇ ਪੰਜ ਨੰਬਰ ਵੇ ਨਹੀਂ ਯਾਰ, ਪੰਜ ਨੰਬਰ ਵੀ ਕਰ ਹੀ ਦਿੰਨੇ ਖੁੱਡਾ ਸਾਫ। ਰਹਿ ਇੱਕ ਹੀ ਗੱਲ ਲਾਸਟ ਆ ਰਹਿ ਗਿਆ। ਇਹ ਕਬੂਤਰ ਸਾਰੇ ਬਾਹਰ ਕੱਢਣੇ ਪੈਣੇ ਫੜ ਕੇ ਇਕੱਲੇ ਨੂੰ। ਚੱਲ ਵੇਹਣੇ ਨਾ ਬਣਾਉਣੇ ਸਕੀਮ, ਦਾਣੇ ਵੀ ਪਾਉਣੇ ਆ ਹਜੇ ਕਬੂਤਰਾਂ ਨੂੰ। ਚਲੋ ਉਹ 'ਚ ਪਹਿਲੇ ਮਿੱਟੀ ਪਾਈਏ। ਚਾਰ ਖੁੱਡੇ ਸਾਫ਼ ਹੋ ਗਏ, ਇੱਕ ਪੰਜ ਖੁੱਡੇ ਸਾਫ਼ ਹੋ ਗਏ, ਇੱਕ ਰਹਿ ਗਿਆ ਆਪਣਾ। ਮਿੱਟੀ ਲੈ ਕੇ ਆਉਣਾ ਬਈ ਮੈਂ ਤਾਂ ਹੁਣ। ਮਿੱਟੀ ਮੁੱਟੀ ਪਾ ਦੀ ਜੀ। ਹੁਣ ਆਪਾਂ ਛੱਡ ਦਈਏ ਕਬੂਤਰਾਂ ਨਾ, ਬਸ ਪਾਣੀ ਪੂਣੀ ਧੋ ਗਏ, ਕੁੱਜੇ ਕੁੰਡੇ ਸਾਰਾ ਕੁਛ। ਪਾਣੀ ਪੂਣੀ ਪਾਉਣੇ ਆ, ਦਾਣੇ ਪਾਉਣੇ ਆ ਨਾਲੇ। ਬੋਕਰ ਕਰ ਦਈਏ ਪਰੇ। ਆਜੋ ਬਈ ਕਬੂਤਰੀਓ। ਕਬੂਤਰਾਂ ਦਾ ਬਈ ਖੁੱਡਾ ਕੱਲ੍ਹ ਨੂੰ ਕਰਾਂਗੇ ਸਾਫ਼ ਯਾਰ। ਓਕੇ, ਕੱਲ੍ਹ ਨੂੰ ਕਰਾਂਗੇ ਸਾਫ਼ ਕਬੂਤਰਾਂ ਦਾ। ਕਬੂਤਰਾਂ ਰਹਿ ਗਿਆ ਤੇ ਕਬੂਤਰਾਂ ਤਾੜ ਤੂੜ ਕੇ ਦਾਣੇ ਦੂਣੇ ਪਾਉਣੇ ਆ ਤੇ ਯਾਰ ਬੱਚਿਆਂ ਨੂੰ ਛੋਲੇ ਦੇਣੇ ਆ ਇੱਕ, ਤੇ ਲੇਟ ਹੋ ਜਾਣਾ ਕੰਮ ਆਪਣਾ। ਕਬੂਤਰ ਜੇ ਸਾਫ਼ ਕਬੂਤਰ ਕੱਢਣੇ ਪੈਣੇ ਸਾਰੇ ਬਾਹਰ, ਕੱਲ੍ਹ ਨੂੰ ਸਾਰੇ ਕਬੂਤਰ ਹੀ ਕੱਢ ਦੇਣੇ ਬਾਹਰ। ਖੁੱਡਾ ਕਰ ਦੇਣਾ ਖਾਲੀ ਆਪਾਂ ਉਹ ਵਾਲਾ। ਚਲੋ ਕਬੂਤਰੀਓ, ਹੁਣ ਆਂਡਿਆਂ ਦਾ ਪਰਹੇਜ਼ ਰੱਖਣਾ ਚੰਗਾ, ਆਂਡੇ ਨਹੀਂ ਲਾਉਣੇ ਕਿਸੇ ਨੇ। ਓਕੇ, ਥੋੜਾ ਪਰਹੇਜ਼ ਰੱਖੋ ਜੀ ਆਂਡਿਆਂ ਦਾ। ਚਲੋ ਇੱਥੋਂ ਕੈਪਚਰ ਕਰਦੇ, ਕੈਪਚਰ ਵੇਖੋ ਬਾਹਰ ਨੂੰ ਕਿੱਧਰ ਆਉਣੀਆਂ, ਬਾਹਰ ਕੁਛ ਨਹੀਂ ਧਰਿਆ। ਆ ਕਬੂਤਰ ਕਹਿੰਦੇ ਨਜ਼ਾਰਾ ਹੀ ਆ ਗਿਆ ਯਾਰ, ਸਾਫ ਹੋ ਗਿਆ ਖੁੱਡਾ। ਚਲੋ ਕਿੰਨੀਆਂ ਕੁ ਰਹਿ ਗਈਆਂ ਯਾਰ, ਨਿਕਲਦੀਆਂ ਆਉਂਦੀਆਂ ਅਜੇ ਤਾਂ। ਬਸ ਫਿਨਿਸ਼ ਨਹੀਂ, ਫਿਨਿਸ਼ ਕਿੱਥੇ ਜੇ। ਚੱਲ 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 ਕੋਲੇ, ਤੂੰ ਅਕੇਲੀ ਰਹਿ ਗਈ, ਨਿਕਲਣਾ ਹੀ ਨਹੀਂ ਆਉਂਦਾ, ਕਿੱਧਰ ਹੀ ਜਾਣਾ ਬਾਹਰ ਮੈਂ। ਬਾ ਇਹਨਾਂ ਨੂੰ ਆਪਾਂ ਰੰਗ ਕਰਦੇ ਬਈ, ਕੋਈ ਸਾਵਰੀ ਜਾਂਦੇ ਪੈਲਸ 'ਚ ਕੰਮ ਕਰਨ ਤੇ ਬਸ ਜਦੋਂ ਉਹਨਾਂ ਨੂੰ ਛੁੱਟੀ ਹੋ ਗਈ ਤੇ ਆਪਾਂ ਇਹ ਵੀ ਰੰਗ ਕਰਨੇ ਜਾਲ ਜੂਲਾ ਵਾਲੇ। ਹੁਣ ਪਾਉਣੇ ਦਾਣਾ ਪਾਣੀ ਆਪਾਂ ਕਬੂਤਰਾਂ ਨੂੰ। ਆ ਕਰ ਦਈਏ ਪਰੇ। ਨੀਲਾ ਬੱਚਾ ਉਹ ਵੀ ਆਪਾਂ ਰੱਖ ਦਿੰਨੇ, ਤਾੜ ਦਿੰਨੇ ਆ। ਓਕੇ ਹੋ ਗਿਆ ਜੀ ਕੰਮ। ਪਾਣੀ ਲਿਆਈਏ ਨਾ, ਕੁੰਡੇ ਕਾਂਡੇ ਧੋ ਕੇ ਤੇ ਪਾਣੀ ਪਾਈਏ ਤੇ ਨਾਲੇ ਬੱਚਾ ਤਾੜਦੇ ਆਪਾਂ ਅੰਦਰ। ਪਾਣੀ ਲਿਆਈਏ ਪਹਿਲਾਂ। ਦਾਣਾ ਪਾਣੀ ਸਾਰੇ ਕਬੂਤਰਾਂ ਪਾ ਦਾ, ਨੀਲਾ ਬੱਚਾ ਵੀ ਰੱਖ ਦਈਏ ਆਪਾਂ ਅੰਦਰ ਤੇ ਕਬੂਤਰਾਂ ਨੂੰ ਚੋਗਾ ਚਾਗਾ ਦੇਣਾ ਹੁੰਦਾ।
ਚੱਕੋ ਜੀ ਥੋੜਾ ਨੀਲਾ ਬੱਚਾ ਨੀਲੀਆਂ ਦਾ। ਓਕੇ ਹੋ ਗਿਆ ਯਾਰ, ਖੁੱਡੇ ਜਮਾ ਕੰਮ ਸਾਫ਼ ਕਰਤਾ ਆਪਾਂ। ਤੇ ਹੁਣ ਮਿੱਤਰੋ ਚੱਲਦੇ ਆਂ ਖੇਤ, ਖੇਤ ਪਾਣੀ ਵੇਖ ਕੇ ਤੇ ਆ ਕੇ ਨਹਾਉਣੇ ਨੂਣੇ ਬਈ, ਫੇਰ ਬੱਚਿਆਂ ਨੂੰ ਛੋਲੇ ਦੇਵਾਂਗੇ, ਮਤਲਬ ਰਾਤ ਹੀ ਹੋ ਜਾਣੀ ਆਪਾਂ ਨੂੰ ਹਨਾ। ਚੱਲਦੇ ਆਂ ਖੇਤ। ਵੜਤੇ ਮਿੱਤਰੋ ਆਪਾਂ ਪੱਠੇ ਕੱਲ੍ਹ ਦੇ ਵੀ, ਕੱਲ੍ਹ ਸੁਬਾਹ ਯਾਰ ਔਖੇ ਆ ਵੱਢਣੇ, ਤੇ ਹੁਣ ਹੀ ਵੱਢਤੇ ਆਪਾਂ, ਤਿੰਨ ਪੰਡਾਂ ਲੈ ਕੇ ਜਾਂਦੇ ਨੇ। ਤੇ ਪਾਣੀ ਯਾਰ ਥੋੜ੍ਹਾ ਜਿਹਾ ਰਹਿ ਗਿਆ ਸੀ, ਲੈਟ ਜਾ ਵੜੀ, ਕੱਲ੍ਹ ਨੂੰ ਫੇਰ ਸਾਲੀ ਮੋਟਰ ਛੱਡਣੀ ਪੈਣੀ, ਦੂਰੀ ਯਾਰ ਕਣਕ ਭਰਨੀ ਪੈਣੀ ਆ। ਪਰਲਾ ਘੇਰਾ ਸੀਗਾ ਉਹ ਪਰਲਾ, ਇੱਧਰ ਕੱਲ੍ਹ ਆਦਾ ਇਹ ਸੁੱਕ ਗਿਆ ਪਾਣੀ। ਤੇ ਬਾ ਮਿੱਤਰੋ ਪਾਉਣੇ ਪੱਲੀਆਂ 'ਚ ਪੱਠੇ ਆਪਾਂ, ਤੇ ਫਿਰ ਚੱਲਦੇ ਆ ਘਰੇ, ਬੱਚਿਆਂ ਬੱਚੇ ਵੇਹਣੇ ਆ, ਨਹਾਉਣਾ ਵੀ ਆ ਤੇ ਬੱਚਿਆਂ ਨੂੰ ਚੋਗਾ ਵੀ ਦੇਣਾ, ਛੋਲੇ ਛਾਲੇ ਦੇਣੇ ਆ। ਬਾ ਪਾਉਣੇ ਆ ਪੰਡਾਂ ਦੇ ਰੱਖਦੇ ਆ ਰੇਹੜੀ ਤੇ, ਉਹ ਖੜੀ ਆ ਆਪਣੀ, ਫਿਰ ਚੱਲਦੇ ਆ ਘਰੇ। ਕੋਈ ਸਾਹਿਬ ਆ ਗਏ ਜੀ ਸਿੱਧਾ ਪੈਸ ਤੋਂ ਘਰੇ ਆਪਣੇ। ਠੀਕ ਆ।
ਹਾਂਜੀ ਬਾਈ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪਾਂ ਸਿੱਧੇ ਹੀ ਆ ਗਏ ਸੀ ਇੱਧਰ ਪੈਲਸ ਚੋਂ ਤੇ ਆਪਾਂ ਵੇਖਦੇ ਹਾਂ ਜਾਨਵਰ।
ਹਾਂ, ਜਾਨਵਰਾਂ ਮੋਹ ਪਿਆਰਾ ਵੇਹਣੇ ਆ ਇਹਦਾ ਭਰਾ, ਇਹਨੇ ਅੰਮ੍ਰਿਤ ਛਕ ਲਿਆ ਪਹਿਲਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਜਾਂਦਾ ਹੁੰਦਾ ਸੀ ਬਾਈਆਂ ਤੇ, ਪਹਿਲਾਂ ਸਿੱਖ ਨਹੀਂ ਸੀਗਾ ਤੇ ਹੁਣ ਅੰਮ੍ਰਿਤ ਛਕ ਲਿਆ, ਚਲ ਵਧੀਆ ਗੱਲ ਆ।
ਹੁਣ ਵਰਸ਼ਾ ਨਾਲ ਹੋਇਆ ਕਰਨਾ, ਜਿਹੜੇ ਕਬੂਤਰ ਚੱਕਦੇ ਆ ਉਹਨਾਂ ਨੂੰ ਵੀ ਕਰਾਂਗੇ ਹੱਲ ਚ ਹੁਣ
ਹਾਂ, ਹੁਣ ਬਰਛਾ ਲੈ ਕੇ ਜਾਇਆ ਕਰਨਾ ਕਹਿੰਦਾ ਨਾਲ ਮੈਂ। ਮੁੰਡੇ ਐਸੀ ਪੈਸੋ ਕਹਿੰਦਾ ਹੁਣ ਅੱਜ ਛੇਤੀ ਆ ਗਏ ਤੇ ਕਬੂਤਰ ਕਬਾਤਰ ਵੇਖ ਆਈਏ। ਹੁਣ ਪੱਟਨੇ ਪਟਾਵਾਂਗੇ ਵੀ,
ਪੱਟਾਂਗੇ। ਆ ਡੱਬੇ ਡੁੱਬੇ ਛੱਡਿਆ ਕਰਾਂਗੇ ਸਾਫ।
ਡੱਬੇ ਡੁੱਬੇ ਨੀਲੇ ਨੂਲੇ ਉੱਡਣਗੇ ਸਾਰੇ। ਆ ਬਲਬ ਵੀ ਲੈ ਆਂਦੇ ਆਪਾਂ, ਬਲਬ ਲਾ ਦਈਏ ਨਾ। ਆ ਬਲਬ ਲਾ ਫੜ, ਉਧਰ ਲਾਉਣਾ ਇੱਕ, ਕੱਢ ਲੈ ਇੱਥੋਂ ਕਾਗਜ਼ ਚੋਂ,
ਬਸ ਠੀਕ ਹੈ। ਬਸ ਲਓ ਜੀ, ਬਲਬ ਕਰਦੇ ਫੜਿਆ ਤਾਂ ਨਹੀਂ।
ਇਹ ਪਰਲੇ ਖੁੱਡੇ ਲਾ ਦੇ ਇੱਕ। ਨਹੀਂ ਨਵਾਂ ਲੈ ਕੇ ਆਂਦਾ ਨਵਾਂ। ਆ ਇੱਕ ਆਹ ਫੜ, ਆ ਵੀ ਕੱਢ ਲਾ, ਦੋ ਲੈ ਆਂਦੇ
ਚਲੋ ਆ ਇਹਦੇ ਚ ਪਾ ਲਓ।
ਇਹ ਚ ਪਾ ਦੇ ਖੜੇ। ਚਲੋ ਆਜੋ।
ਚਲੋ ਆਏ
ਇੱਕ ਤਾਂ ਆਹ ਖੁੱਡੇ ਲਾ ਦੇ ਚਾਰ ਨੰਬਰ ਚ।
ਜੀ, ਰਣਦੀਪ ਵੀ ਸਾਡੇ ਕੋਲੇ ਅੱਜ ਸ਼ੌਂਕ ਕਰਨਾ। ਆ ਵੇ ਰਣਦੀਪ, ਬੈਟਰੀ ਮਾਰ ਲਗਾ ਮਾੜੀ ਮੂੰਹ ਤੇ।
ਆਹ ਮੁੰਡਾ ਨਵਾਂ।
ਹਾਂਜੀ ਆ ਵੇ।
ਬੇਇੱਜ਼ਤੀ ਕਰਦਾ ਤੇਰੀ।
ਨਹੀਂ ਬੇਇੱਜ਼ਤੀ ਨਹੀਂ, YouTube ਤੇ ਕਰਨੀ ਹੈ। ਹਾਂਜੀ ਬਾਈ ਜੀ, ਉੱਡੇ ਹੋ ਗਏ ਸਾਫ, ਜਮਾ ਹੋ ਗਏ ਸਾਫ।
ਖੁੱਡੇ ਕਰਤੇ ਸਾਫ, ਵੇਖ ਮਾੜੇ ਜਿਹੇ ਹੋਏ। ਇੱਧਰ ਇੱਧਰ ਲੱਗਾ ਤਾਂ ਸਿਰ ਤੇ, ਤਾਂ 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 ਕੀ ਨਾ ਹਾਂ ਲਾ, ਹਾਂ ਇੱਧਰ ਲਾਈ ਦਿੱਤਾ ਸੀਗਾ।
ਐਨ ਮਾਰੀ
ਦੂਜੇ ਪਾਸੇ ਘਕਾ ਦੇ ਪੁੱਠਾ।
ਲੈਟ ਮਾਰਿਆ ਨੂੰ ਦੀ ਨੇ।
ਹਾਂ ਹੂੰ
ਮਿੰਟ।
ਹਾਂ, ਜਾਣ ਯਾਰ, ਸਿੱਧਾ ਕਾਂ ਤੱਕ ਦੇ।
ਚਲੋ
ਆਈ ਨਹੀਂ, ਆਈ ਨਹੀਂ ਲੱਗਣਾ। ਉਹ ਕਰ ਮੈਂ ਲਵਾਂ ਨਹੀਂ ਤਾਂ
ਲੱਗ ਗਿਆ, ਊਂ ਸੜ ਜਾਣਾ ਇਹਨੇ।
ਇਹ ਤੇ ਲੱਗ ਮੇਰੇ ਮੂੰਹ ਸਾੜ ਦੇ। ਖੜ ਜਾ ਪਰੇ ਹੋ।
ਹਾਂ,
ਆ ਫੜ ਕੈਮਰਾ, ਮਗਰ ਨੂੰ ਹੋ ਗਈ।
ਐ ਸੜ ਜਾਣਾ ਲੱਗਦਾ ਏ।
ਅੱਧੀ ਰਾਤ ਹਨੇਰੇ ਦੇ ਟੱਕਰੇ।
ਕਬੂਤਰ ਨਾ ਕੱਢ ਦੇ ਬਾਹਰ।
ਚੱਕ ਜੁੜੀਆਂ ਜੜੀਆਂ ਲਾਤਕਾਂ ਕਹਿੰਦੇ।
ਹਾਂ, ਲਾਤ ਨਾਲ ਚੈੱਕ
ਖੁੱਡਾ ਵੇਖ, ਸਾਫ ਹੋ ਗਿਆ ਵਧੀਆ।
ਬਹੁਤ ਵਧੀਆ।
ਕਰਨ ਦੇ ਕਰਦਾ ਏ।
ਚੈੱਕ ਕਰਨਾ
ਓਏ ਆ ਲੈ ਗਈ ਕਿ ਬਾਹਰ ਜਾ ਲਾਈ। ਆ ਛੱਡ, ਆ ਛੱਡਤੀ ਨਹੀਂ ਹੋਰ ਆਏ।
ਆ ਬਾਹਰ ਭੇੜ ਦਾ। ਹਾਂ, ਛੱਡ ਤੇ ਬੋਲਣਾ ਨਹੀਂਗਾ। ਉਹ ਅੰਡਾ ਤਾਂ ਨੀ ਰੱਖਿਆ, ਵੇਖੀ
ਹਾਂ, ਰੱਖਿਆ।
ਉਹ ਇਹਦੇ ਘਾਹ ਲਿਆ ਕੇ ਰੱਖਣਾ ਮੈਂ ਹਨਾ। ਇਹ ਮੈਂ ਅੱਜ ਸਾਫ ਕੀਤੇ, ਘਾਹ ਲਿਆ ਕੇ ਰੱਖ ਗਏ ਇਹਨਾਂ ਥੱਲੇ। ਆਂਡਾ ਰੱਖ ਲਿਆ ਇੱਕ ਆਂਡਾ।
ਲੋ ਜੀ, ਜੋੜੀ ਛੱਡਤੀ ਆ, ਪਰ
ਇੱਧਰ ਦੇਖੀ, ਇੱਧਰ ਨਹੀਂ ਰੱਖਿਆ।
ਇਧਰ ਬੱਚੇ ਕੱਢੀ ਬੈਠੇ ਛੋਟੇ ਛੋਟੇ ਆ।
ਦੱਸਣੀ ਨਹੀਂ, ਪਰ ਕਾਰਤੂਸ ਨਹੀਂ ਦੱਸਣਾ ਕਿਹੜਾ ਹੈ ਉਹ।
ਹਾਂ, ਦੱਸਣੀ ਨਹੀਂ ਕਿਹੜੀ ਹੈ ਇਹ। ਹਾਂ, ਕਾਰਤੂਸ ਨਹੀਂ ਦੱਸਣਾ।
ਕਾਰਤੂਸ ਉੱਡਿਆ ਵੀ ਆਪਣਾ।
ਹਾਂ, ਦੋ ਬੱਚੇ ਵੀ ਆ। ਕਾਰਤੂਸ ਨੇ ਬੱਚੇ ਉੱਡਦੇ ਆ।
ਆ ਲਓ ਜੀ ਟੀਰਾ ਆ ਰਿਹਾ, ਟੀਰਾ ਆਪਣਾ ਨਾ,
ਇੱਕ ਉਹ ਥੱਲੇ ਬੰਦਾ,
ਹਾਂ, ਇਹ ਵੀ ਛੱਡਿਆ ਵਿਆ।
ਉਹੀ ਆ ਹਰਾਜੀ ਵਾਲਾ।
ਹਾਂ, ਰਾਜਾਂ ਵਾਲਾ।
ਲਓ ਜੀ ਵੇਖੋ ਟੀਰਾ ਕਬੂਤਰ ਸਾਡਾ। ਇਹਨੂੰ ਛੱਡਾਂਗੇ ਕਿ ਨਹੀਂ?
ਨਹੀਂ, ਇਹ ਨਹੀਂ ਛੱਡਣਾ ਬਸ।
ਬਾਬਾ ਦਾ ਇਹ ਚੱਲ ਘੋੜਿਆ।
ਕੈਮਰਾ ਸਾਫ਼ ਕਰ ਲਈਏ।
ਇਹ ਕੱਲਾ ਰਹਿ ਗਿਆ ਸੀ, ਇਹਨਾਂ ਦਾ ਤੈਨੂੰ ਉੱਡਣਾ ਸੀ।
ਹਾਂ, ਅੜੇ ਇਹ ਦੋ ਅੰਡੇ ਆ ਰੱਖ ਲਏ।
ਹੈਂ, ਹਾਂ,
ਆ ਦੋ ਅੰਡੇ ਆ ਰੱਖ ਲਏ, ਚਾਰ ਆਈ ਨਹੀਂ। ਇਹ ਵੀ ਰੱਖੂਗੀ ਅੰਡੇ ਰੱਤੀ, ਆ ਵੀ
ਇੱਕ
ਉਸੇ ਰ
ਰੱਖੂਗੀ।
ਉਹ ਪਿਆ।
ਓਏ ਉਸੇ ਰੱਤੇ ਨਾਲ ਲੱਗ ਗਈ ਫੇਰ।
ਇੱਕ ਉਹ ਪਿਆ। ਹਾਂ, ਇਹ ਤਾਂ ਬੱਚਾ ਇੱਕ ਸੀ ਯਾਰ, ਮਰ ਗਿਆ, ਹੁਣ ਕੋਈ ਵੀ ਨਹੀਂ ਆਪਣੇ ਕੋਲੇ।
ਕਿਵੇਂ ਉੱਡੇ ਸੀ ਬੱਚੇ?
ਇਹਦਾ ਆਪਾਂ ਜਿਹੜੇ ਆਂਡੇ ਰੱਖ ਲਏ, ਇਹਦਾ ਬਾਹਰ ਭੇਜ ਦੇਣੇ ਆ।
ਹਾਂ
ਜਿਹੜੇ ਹੁਣ ਆਂਡੇ ਰੱਖਿਆ ਆ, ਇਹਦੇ ਵੀ ਬਾਹਰ ਭੇਜ ਦੇਣੇ ਆਪਾਂ ਆਂਡੇ, ਫੋਰਨ ਭੇਜ ਦੇਣੇ ਫੋਰਨ ਸਾਰੇ।
ਹਾਂ, ਟੀਰੇ ਦੇ ਵੀ।
ਟੀਰੇ ਦੇ ਨੇ, ਟੀਰੇ ਰੱਖਣੇ ਨਹੀਂ ਮੈਨੂੰ ਲੱਗਦਾ ਉਦੋਂ ਤੱਕ।
ਹਾਂ
ਇਹ ਆਪਾਂ ਦਸ ਤੋਂ ਲੈ ਕੇ ਚੌਦਾਂ ਤੱਕ ਬਾਹਰ ਭੇਜ ਦੇਣੇ ਆ ਆਂਡੇ, ਕਰੋ ਦਸ ਬਾਰਾਂ। ਉਹ ਰੱਤੀ ਦੇ ਭੇਜ ਦੇਣੇ, ਇਹਦੇ ਵੀ ਭੇਜ ਦੇਣੇ ਇੱਕ ਵਾਰੀ ਆਪਾਂ। ਦੂਰੀ ਰੱਖਣਗੇ ਇਹ। ਆ ਵੀ ਰੱਖ ਲੂ ਤੈਨੂੰ। ਆ ਵੀ ਲਾਤੀ ਕਾਲੇ ਕੰਨਾਂ ਵਾਲੀ ਕਬੂਤਰੀ, ਉਹ ਚਿੱਟੀਆਂ ਅੱਖਾਂ ਨਾਲ ਲਾ ਦੀ।
ਹੂੰ
ਆ ਵੱਡਾ ਕਬੂਤਰ ਆ। ਦੋ ਦਿਨ ਹੋਰ ਲਾਉਂਗਾ ਜੋੜੀਆਂ। ਬਾਕੀ ਪਰਲੇ ਖੁੱਡੇ 'ਚ ਲੱਗਾਉਂਗਾ, ਉਧਰ ਕੱਢੇ ਬੈਠੇ ਕਾਰਤੂਸ। ਆ ਵੀ ਲਾਤਾ।
ਹਾਂ,
ਚਲ ਉਧਰ ਵਿਖਾਵਾਂ ਪਰਲੇ ਪਾਸੇ।
ਸ਼ਾਹ ਕੀ ਨਾ ਇਹ ਇਹਦੀ ਵੀਡੀਓ ਵੀ ਹੈ ਨਾ ਇਹ ਕਬੂਤਰ ਦੀ ਆ ਗੁੜਕ ਦੇ ਦੀ ਆ।
ਹਾਂ ਹਾਂ, ਇੰਸਟਾਗ੍ਰਾਮ ਤੇ ਪਾਈ ਸੀ।
ਆ ਖੜਾ ਹੈ, ਬਤਾਉਂ ਵੀ ਚੱਕ ਕੇ
ਹਾਂ,
ਰਾਹ ਕਿੱਧਰ ਲਾਉਣਾ ਬਲਬ?
ਆ ਬਲਬ
ਉਹ ਛੱਡਿਆ ਖੈਲਦੀ, ਉਹ ਉੱਥੇ ਛੱਡਿਆ।
ਲਾ ਦੇ ਛੱਡਿਆ। ਅਬ ਇਹ ਕਿੱਥੇ ਆਏ ਉਹ ਜਿੰਦਰਾ ਇਹਦਾ?
ਓਏ ਛੱਡਿਆ, ਉਹ ਖੁੱਡੇ ਖੁੱਲੇ ਸੀ ਭਾਈ ਉਹ।
ਉਹ ਖੁੱਡਾ ਖੁੱਡਾ ਲਾ ਏ, ਖੁੱਡੇ ਖੁੱਲੇ ਛੱਡਦੇ ਫਿਰਦੇ ਆ।
ਹਾਂ, ਨਹੀਂ ਹੁਣ ਤਾਂ ਨਹੀਂ ਆਉਂਦੇ ਬਾਹਰ ਇਸ ਵੇਲੇ, ਉਹਨਾਂ ਨੂੰ ਪਤਾ ਹੀ ਆ ਹਨੇਰਾ ਬਾਹਰ, ਹਨੇਰਾ ਹੀ ਆ ਬਾਹਰ।
ਕੀ ਆ?
ਤੇ ਪਰ ਬਿੱਲੀ ਦਾ ਨਹੀਂ ਪਤਾ ਹਨੇਰਾ ਬਣਾ ਜੇ।
ਖੜ ਜਾ ਮੈਂ। ਬਿੱਲੀ, ਸਹੀ ਗੱਲ ਆ, ਬਿੱਲੀ ਨੀਰਾ ਬਣਾ ਦਿੰਦੀ ਆ।
ਹਾਂ, ਸ਼ਹਿ ਲਾ ਕੇ ਨਿਕਲ ਜੇ।
ਅੜੇ ਇੱਥੇ ਭਰਿਆ।
ਹੁਣ ਵੇਖੀ ਜਗਮਗ ਜਗਮਗ ਹੁੰਦੀ।
ਹਲੋ ਜੀ ਹੈ ਆਇਆ ਰਣਜੀਤ
ਹੋ ਗਈ ਹੋ ਗਈ
ਚੰਗਿਆੜੇ ਦਾ
ਹੈ, ਸਹੀ ਆ।
ਠੀਕ ਆ, ਐ ਠੀਕ ਆ।
ਹਾਂਜੀ ਬਾਈ ਜੀ, ਹੁਣ ਦੇਖਦਾ
ਇੱਧਰ ਲਾ ਇੱਕ ਬਲਬ।
ਹੁਣ ਦਿੱਤਾ ਰਣਜੀਤ। ਹਾਂ ਹਾਂ, ਐ ਕਰ ਸਾਡੇ।
ਹੁਣ ਦਿਸਿਆ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹਾਂ
ਆ ਲਾ ਦੇ ਬਲਬ ਓਏ, ਆ ਲਾ ਦੇ।
ਆ ਲਾ ਤਾ ਉਹਨਾਂ ਨੇ ਲੋ ਲਾ ਤਾ ਇਹ ਵੀ ਖੱਟਾ ਆ ਲੱਗਿਆ।
ਇਹਨਾਂ ਮੱਛਰ ਵਾਲਾ ਸੀ, ਮੱਛਰ ਵਾਲਾ, ਮੱਛਰ ਵਾਲਾ। ਗਾਂਹ ਤੱਕ ਕੇ ਮੋੜ ਦੇ।
ਚੱਲ ਤੋਰ।
ਤੋਰ ਸਹੀ ਲੱਗ ਗਿਆ, ਲੱਗ ਗਿਆ, ਸਹੀ ਲੱਗ ਗਿਆ।
ਹਾਂ ਸਹੀ ਹੈ।
ਆ ਜਾਣ ਉਧਰ ਵਿਖਾਈਏ।
ਬੱਸ ਵੇਖ ਲਿਆ ਨਾ ਲਾਓ ਖੁੱਡੇ।
ਉੱਧਰ ਵੇਖਣੀ ਨੀ ਜੋੜੀਆਂ
ਬਸ ਬਹੁਤ।
ਹੋਰ।
ਆ ਖੁੱਡਾ ਲਾਇਆ ਈ, ਆ ਵੀ ਕਰਤਾ ਸਾਫ ਮੈਂ।
ਆਵੇ ਵੱਡੇ ਤਾਲੀਆਂ
ਅੱਜ ਸਾਰਾ ਦਿਨ ਲੱਗਾ ਰਿਹਾ ਮੈਂ,
ਇੱਥੇ ਵੀ ਕਰਕੇ ਦੇਖੀ ਜਿਹੜੀ।
ਆ ਮਿੱਟੀ ਠੋਕਤੀ
ਮਿੱਟੀ ਠੋਕਤੀ। ਇੱਧਰ ਆ।
ਹੈਂ, ਰੱਖ ਲਏ ਇਹਨਾਂ ਨੇ। ਆਵੇ ਬੱਚੇ ਆਵੇ
ਹੂੰ ਇਹ ਛੋਲੇ ਛਾਲੇ ਦਿੰਦਾ ਇਹਨਾਂ ਨੂੰ ਮੈਂ,
ਛੋਲੇ ਦੇ ਨਾ ਨਾ
ਦੇਣੇ ਆ ਜੀ। ਇੱਧਰ ਆਂਡੇ ਉਂਡੇ ਰੱਖੀ ਬੈਠੇ ਆ। ਆ ਵੇਖ ਤੂੰ।
ਛੋਲੇ ਇਹਨਾਂ ਨੇ ਮਾਂ ਪਿਓ ਨੀ ਪਾਲਦਾ ਇਹਨਾਂ ਨੂੰ ਹੈਂ, ਇਹਨਾਂ ਮਾਂ ਪਿਓ ਨੀ ਪਾਲਦਾ।
ਹੂੰ ਪਾਲਦਾ ਫਿਰ ਛੋਲੇ ਦੇਣੇ ਪੈਂਦੇ ਆ।
ਆਹ ਕਾਲਾ ਆ ਨਾ,
ਹਾਂ,
ਇਹ ਕਿਹੜੇ ਜੋੜੀ ਦੇ ਆ? ਕਿੱਥੇ ਆ?
ਇਹ ਆ ਬੈਠੇ ਕਬੂਤਰ, ਉਹ ਪਰਲਾ।
ਇੱਧਰ ਦੇ ਆ।
ਉਹ ਚੀਨਾ ਤੇ ਮਾਂ
ਹਾਂ, ਮੈਂ ਦੀ ਆ ਰਹੀ।
ਇਹ ਕਾ ਬੈਠੇ, ਦੋ ਆ ਬੈਠੇ
ਉਹ। ਹਾਂ, ਇਹ ਸਾਰੀ ਤੂੰ ਕਿਹਾ ਸੀ ਕਾਲੀ ਕੱਢਣੀ।
ਹਾਂ, ਗਾਲੇ ਕੱਢਣਗੇ।
ਛੋਟੇ ਛੋਟੇ, ਦੋ ਆ ਬੈਠੇ, ਦੋ ਉਹ
ਉਹਨਾਂ ਨੇ ਕਿੱਥੇ ਆ?
ਦੋ ਇੱਧਰ, ਦੋ ਇੱਧਰ ਗੱਡੀ ਬੈਠੇ ਆ।
ਆ ਵੇ ਇੱਧਰ
ਉਹ ਛੋਲੇ ਛੋ ਹੈ।
ਆ ਕਾਂਡੇ ਦੋ ਆ ਪਏ ਹਰਮਨ।
ਹਾਂ, ਬੱਚੇ ਬੱਚੇ
ਹਾਂ,
ਆਂਦੇ।
ਰੱਖੀ ਬੈਠੇ ਵਾਹਵਾ ਜੋੜੀਆਂ।
ਕੀ ਬੈਠੀਆਂ, ਦਸ ਬੱਚੇ ਹੋ ਗਏ।
ਹਾਂ, ਵਾਹ ਬਣਾ ਲੈਣੇ ਆ।
ਚਲ ਗਏ। ਆਹ ਟਰੰਗ ਜੀ ਲੱਗੀ ਪਈ ਅੰਡੇ ਨੂੰ ਮੈਨੂੰ ਲੱਗਦਾ ਉਹਦੀ
ਹਾਂ, ਬਸ ਕੱਢ ਲੈਣਗੇ ਵੀ।
ਇਹਦਾ ਮਿੱਠਾ ਲੱਗਣਾ।
ਗਏ ਜੀ ਮਿੱਤਰੋ ਕੋਚ ਸਾਹਿਬ ਹਰੀ ਤਾਂ, ਤੇ ਆਪਾਂ ਬਾਅਦ ਛੋਲੇ ਛਾਲੇ ਦਿੰਨੇ ਆ ਬੱਚਿਆਂ ਨੂੰ। ਲੇਟ ਹੋ ਗਏ ਬਈ। ਕੱਢ ਲਏ ਛੋਲੇ ਆਪਾਂ ਸਾਰੇ ਧੋ ਕੇ ਚੰਗੀ ਤਰ੍ਹਾਂ ਤੇ ਦਿੰਨੇ ਬੱਚਿਆਂ ਨੂੰ। ਉਹ ਥੋੜ੍ਹਾ ਜਿਹਾ ਕੰਮ ਆਏ ਸੀਗੇ ਆਪਣੇ ਕੋਲੇ, ਤੇ ਵੈਸੇ ਮੈਂ ਹੀ ਬੁਲਾਏ ਸੀਗੇ। ਉਹ ਕਹਿੰਦਾ ਅਸੀਂ ਪੈਲਸ ਤੋਂ ਆਈ ਜਾਂਦੇ ਤੇ ਸਿੱਧਾ ਤੇਰੇ ਕੋਲ ਹੀ ਆ ਜਾਂਦੇ ਹਾਂ। ਮੈਂ ਕਿਹਾ ਚੱਲ ਆ ਜਾਓ, ਤੇ ਤਾਂ ਫਿਰ ਇੱਧਰ ਸਿੱਧਾ ਹੀ ਆ ਗਏ ਸੀ ਉਹ। ਉਹਨੂੰ ਫਿਰ ਮੈਂ ਅੱਡੇ 'ਤੇ ਸੀਗਾ ਤੇ ਬਾਹਰ ਘਰੇ ਹੀ ਆਇਆ ਸੀ ਮੈਂ, ਬਲਬ ਬੁਲਬ ਲੈ ਕੇ ਨਾਲ ਦੇ ਨਾਲ ਹੀ ਆ ਗਏ। ਧੋਲੇ ਨੇ ਤੇ ਮਿੱਤਰੋ ਦਿੰਨੇ ਛੋਲੇ ਬੱਚਿਆਂ ਨੂੰ ਆਪਾਂ ਸਾਰਿਆਂ ਨੂੰ। ਬਾ ਮਿੱਤਰੋ ਕਰ ਦਈਏ ਆਪਾਂ ਵਲੌਗ ਦੀ ਐਂਡਿੰਗ, ਤੇ ਟਾਈਮ ਵਾਹਵਾ ਹੋ ਗਿਆ ਯਾਰ। ਤੇ ਇੰਸਟਾਗ੍ਰਾਮ ਚਲਾਉਣ ਲੱਗ ਪਏ ਸੀ, ਵੀਡੀਓ ਵੇਖਣ ਲੱਗ ਪਏ ਸੀਗੇ, ਤੇ ਟਾਈਮ ਵਾਹਵਾ ਹੋ ਗਿਆ। ਤੇ ਪਈਏ ਹੁਣ ਮਿੱਤਰੋ, ਕੱਲ੍ਹ ਨੂੰ ਉੱਠਦੇ ਹਾਂ ਤੇ ਕਰਦੇ ਹਾਂ ਫਿਰ ਆਪਾਂ ਵਲੌਗ ਸਟਾਰਟ। ਤੇ ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਦੱਸ ਦਿਓ ਜੀ। ਬਾਕੀ ਸਾਰੇ ਵੀਰਾਂ ਦਾ ਧੰਨਵਾਦ ਵੀਡੀਓ ਵੇਖਣ ਲਈ, ਲਵ you ਸਾਰਿਆਂ ਨੂੰ, ਸਪੋਰਟ ਕਰਦੇ ਰਹੋ ਜੀ।